कि आज ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ ਮੈਂ ਤੂੰ ਕੀਰਤਨ ਨਹੀਂ ਕਰਾਂਗੀ ਮੈਂ ਤੈਨੂੰ ਕਿਸੇ ਸਟੇਜ ਤੇ ਕੀਰਤਨ ਕਰਨ ਹੀ ਨਹੀਂ ਦੇਵਾਂਗੀ ਜਿੱਥੇ ਤੂੰ ਬਾਲੇ ਪ੍ਰੀਤਮ ਦੇ ਨਾਂ ਦੇ ਉੱਤੇ ਕੀਰਤਨ ਕਰੇਂਗੀ ਮੈਂ ਉੱਥੇ ਆ ਕੇ ਤੇਰਾ ਥੱਪੜ ਜੜਾਂਗੀ ਬੀਬੀ ਜੀ ਜੋ ਕਿ ਇਸ ਸਮੇਂ ਪ੍ਰਬਲਿੰਨ ਕੋਰ ਜੀ ਦਾ ਮਸਲਾ سوشل ਮੀਡੀਆ ਤੇ ਕਾਫੀ ਦਿਨਾਂ ਦਾ ਭਖ ਰਿਹਾ ਹੈ ਕਾਫੀ ਦਿਨ ਹੋ ਗਏ ਨੇ ਇਸ ਮਸਲੇ ਨੂੰ ਲਗਭਗ ਨੇ ਲਈ 3 ਹਫਤੇ ਹੋ ਚਲੇ ਨੇ 3 ਹਫਤਿਆਂ ਬਾਅਦ ਅਚਾਨਕ ਤੁਹਾਡਾ ਫੇਸਬੁਕ ਤੇ ਇਹ ਪੰਨ ਦਾ ਪਿੱਛੇ ਕੀ ਕਾਰਨ ਨੇ ਅਸੀਂ ਵੀ ਦਸਤਾਰ ਬੰਨੀ ਹੋਈ ਹੈ ਸਾਡੀਆਂ ਦਸਤਾਰਾਂ ਦੇ ਉੱਤੇ ਅਗਰ ਇਸ ਤਰ੍ਹਾਂ ਇਹ ਤਾਂ ਕੀ ਕੋਈ ਵੀ ਛਿੱਟਾ ਪਾਏਗਾ ਤੇ ਫਿਰ ਸਾਡੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਫਿਰ ਇਹਦੀ ਆਪਣੀ ਗੱਲ ਕਿ ਮੈਂ ਕੀਰਤਨ ਤੁਸੀਂ ਇੱਕ ਤਾਂ ਗਲਤੀ ਕਰਦੇ ਦੂਸਰਾ ਤੁਸੀਂ ਧਮਕੀ ਦਿੰਦੇ ਤੁਸੀਂ ਇਹ ਪੁਰਨੇ ਕਿਹਦੇ ਵਾਸਤੇ ਪਾ ਰਹੇ ਹੋ ਸਾਡੀ ਸਿੱਖ ਬੱਚੀਆਂ ਵਾਸਤੇ ਪਾ ਤੋ ਜਿਨ੍ਹਾਂ ਵਾਸਤੇ ਅਸੀਂ ਦਿਨ ਰਾਤ ਜੱਦੋਜਹਿਦ ਕਰ ਰਹੇ ਹਾਂ ਤੇ ਫਿਰ ਜੇ ਤੁਸੀਂ ਪ੍ਰਚਾਰਕ ਹੋ ਫਿਰ ਗੁਰੂ ਦੇ ਪ੍ਰਚਾਰਕ ਜਿਹਦੇ ਨੂੰ ਸੰਗਤ ਨੂੰ ਸਮਰਪਿਤ ਹੁੰਦੇ ਨੇ ਤੇ ਜੇ ਤੁਸੀਂ ਸਮਰਪਿਤ ਹੋ ਫਿਰ ਤੁਹਾਨੂੰ ਆਪਣੀ ਮਰਿਆਦਾ ਵਿੱਚ ਰਹਿਣਾ ਪਵੇਗਾ ਸਿਧਾਂਤ ਰੱਖਣੇ ਪੈਣਗੇ ਅੱਜ ਤਾਈ ਤੁਸੀਂ ਜਿਹੜੀ ਆਪਣੀ ਲਾਈਨ ਚੁਣਨਾ ਚਾਹੁੰਦੇ ਹੋ ਬੜੀ ਖੁਸ਼ੀ ਨਾਲ ਚੁਣੋ ਫਿਰ ਇਹ ਸੋਸ਼ਲ ਮੀਡੀਆ ਦੇ ਆ ਕੇ ਉਹ ਇੰਨਾ ਜ਼ਿਆਦਾ ਖਲਾਰਾ ਪਾ ਕੇ ਤੇ ਬਾਣੀ ਬਾਣਿਆਂ ਦੇ ਉੱਤੇ ਇੰਨਾ ਕਿਚੜ ਛਾਲ ਰਹੀ ਹੈ ਫਿਰ ਮੈਂ ਅੰਦਰ ਵੜ ਕੇ ਇਹਨੂੰ ਕੀ ਸਮਝਾਣਾ ਵਾਲੀ ਗੱਲ ਕਰਨੀ ਵਾਹਿਗੁਰੂ ਜੀ ਕਾ ਹਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਪੰਜਾਬੀ ਵਿਰਾਸਤ ਤੇ ਯੂਐਸਏ ਚੈਨਲ ਮੈਂ ਹਾਂ ਚਰਨਜੀਤ ਕੋ ਯੂਕੇ ਤੋਂ ਜਿਵੇਂ ਆਪ ਜੀ ਜਾਣਦੇ ਹੋ ਕਿ ਪਿਛਲੇ ਕੁਝ ਲੰਮੇ ਸਮੇਂ ਤੋਂ ਪ੍ਰਬਲীন ਕੋ ਜੀ ਦਾ ਮਸਲਾ ਬਹੁਤ ਹੀ ਸੋਸ਼ਲ ਮੀਡੀਆ ਤੇ ਪਖੜਿਆ ਜੋ ਉਹਨਾਂ ਨੇ ਗੱਲਾਂ ਕਈਆਂ ਨੇ ਜੋ ਵਾਦ ਵਿਵਾਦ ਉੱਥੇ ਚੱਲ ਰਹੇ ਜੋ ਕਮੈਂਟ ਬਾਜ਼ੀ ਉੱਥੇ ਹੋ ਰਹੀ ਨੇ ਜਾਂ ਟਰੋਲ ਹੋ ਰਿਹਾ ਜੋ ਵੀ ਕੁਝ ਹੋ ਰਿਹਾ ਅੱਜ ਸਵੇਰੇ ਸਾਡੇ ਕੋਲ ਇੱਕ ਵੀਡੀਓ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ ਸਾਡੇ ਸਤਕਾਰਯੋਗ ਪੰਜੀ ਬੀਬੀ ਤਰਵਿੰਦਰਪੁਰ ਖਾਲਸਾ ਜੀ ਜਿਨ੍ਹਾਂ ਨੇ ਇਹ ਮੈਸੇਜ ਦੀ ਵੀਡੀਓ ਤੇ ਪਾਇਆ ਤੇ ਇਹ ਹੁਣ ਸਾਡੇ ਨਾਲ ਇਸ ਟਾਈਮ ਲਾਈਨ ਤੇ ਜੁੜ ਚੁੱਕੇ ਨੇ ਸਾਡੇ ਨਾਲ ਆਪਾਂ ਫਤਿਹ ਬੁਲਾਉਣੀ ਹੈ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਬੀਬੀ ਤਰਵਿੰਦਰਪੁਰ ਖਾਲਸਾ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਪੰਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਵਾਨ ਕਰੋ ਜੀ ਧੰਨਵਾਦ ਵਾਹਿਗੁਰੂ ਜੀ ਅ ਬੀਬੀ ਜੀ ਜੋ ਕਿ ਇਸ ਸਮੇਂ ਪ੍ਰੋਬਲਿਮ ਕੋਰ ਜੀ ਦਾ ਮਸਲਾ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਦਾ ਭਖ ਰਿਹਾ ਹੈ ਕਾਫੀ ਦਿਨ ਹੋ ਗਏ ਨੇ ਇਸ ਮਸਲੇ ਨੂੰ ਲਗਭਗ ਨੇ ਲਈ 3 ਹਫਤੇ ਹੋ ਚਲੇ ਨੇ 3 ਹਫਤਿਆਂ ਬਾਅਦ ਅਚਾਨਕ ਤੁਹਾਡਾ ਫੇਸਬੁਕ ਤੇ ਇਹ ਪਾਣ ਦਾ ਪਿੱਛੇ ਕੀ ਕਾਰਨ ਨੇ ਜੀ ਐਕਚੁਅਲੀ ਦੇਖੋ ਸੋਸ਼ਲ ਮੀਡੀਆ ਤੇ ਮੈਂ ਵੀ ਦੇਖ ਰਹੀ ਹਾਂ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਵਿਵਾਦ ਚੱਲ ਰਿਹਾ ਸੀ ਲੇਕਿਨ ਪਰਸਨਲ ਕੀ ਉਹਨਾਂ ਦਾ ਮਫਾਦ ਹੈ ਉਹਦੇ ਉੱਤੇ ਮੈਂ ਕੋਈ ਵੀ ਕਿੰਤੂ ਪਰੰਤੂ ਕਰਨਾ ਠੀਕ ਨਹੀਂ ਸੀ ਸਮਝਦੀ ਫਿਰ ਸੈਕੰਡਰੀ ਗੱਲ ਸੀ ਕਿ ਕੀ ਬੀਬੀ ਹੋ ਕੇ ਬੱਚੀ ਐ ਚਲੋ ਸਾਡੇ ਸਾਰੇਆਂ ਦੀਆਂ ਧੀਆ ਪੇਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਮੈਂ ਇੱਕ ਮੈਸੇਜ ਜ਼ਰੂਰ ਲਗਾਇਆ ਸੀ ਜਦੋਂ ਸ਼ੁਰੂਆਤ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਕੁਝ ਬੋਲਬਾਣੀ ਜਿਹੜੀ ਠੀਕ ਨਹੀਂ ਸੀ ਬੋਲੀ ਜਾ ਰਹੀ ਤੇ ਬੀਬਾ ਜੋ ਵੀ ਜੇ ਗਲਤੀ ਕਿਸੇ ਦੇ ਕੋਲ ਹੋਈ ਤੁਹਾਡਾ ਆਪ ਸੀ ਪਾਇਸਾ ਪਾਇਰਨਜੀਤ ਸਿੰਘ ਹੋਰਾਂ ਦੇ ਨਾਲ ਕੀ ਮਸਲਾ ਹੈਗਾ ਉਹਦੇ ਉੱਤੇ ਮੇਰਾ ਕੋਈ ਮਕਸਦ ਨਹੀਂ ਹੈਗਾ ਗੱਲ ਕਰਨ ਦਾ ਤੇ ਨਾ ਹੀ ਮੇਰਾ ਉਹਦੇ ਵਿੱਚ ਕੋਈ ਇੰਟਰਸਟ ਹੈਗਾ ਉਹਦੀ ਤੇ ਮੈਂ ਨਹੀਂ ਜਾਣਦੀ ਪਰ ਵੀ ਬਾਤੂ ਨਾ ਬਾਣੀ ਤੇ ਗੁਰੂ ਸਾਹਿਬ ਦੇ ਘਰ ਦੀ ਜਿਹੜੀ ਮਰਿਆਦਾ ਉਸ ਨੂੰ ਉਹਦੀ ਉਲੰਘਣਾ ਨਾ ਕਰ ਔਰ ਆਪਣਾ ਚੁੱਪ ਕਰਕੇ ਬੈਠ ਜਾਓ ਜਿੱਥੇ ਗੱਲ ਆਪਾਂ ਨੂੰ ਸਮਝ ਨਹੀਂ ਆਉਂਦੀ ਸਾਨੂੰ ਚੁੱਪ ਕਰ ਜਣਾ ਚਾਹੀਦਾ ਤੇ ਥੋੜੇ ਟਾਈਮ ਆਪਣਾ ਸ਼ਾਂਤ ਬਣਾ ਕੇ ਆਪਣਾ ਸਿਧਿ ਤੇ ਜਾਓ ਤੇ ਆਪਣਾ ਕਿਰਤਨ ਆਵੇ ਅਸਕੁਰੂ ਬਾਣੀ ਦਾ ਪ੍ਰਚਾਰ ਕਰੋ ਤੇ ਇਹਨਾਂ ਵੱਲੋਂ ਇੱਕ ਜਵਾਬ ਜਿਹੜਾ ਮੇਰੇ ਤੱਕ ਪਹੁੰਚਿਆ ਕਿਸੇ ਦੇ ਥਰੂ ਮੈਂ ਡਾਇਰੈਕਟ ਨਹੀਂ ਇਹਨਾਂ ਨਾਲ ਗੱਲ ਮੇਰੀ ਹੋਈ ਜੀ ਤੇ ਮੈਨੂੰ ਕਿਸੇ ਦੇ ਥਰੂ ਇਹ ਗੱਲ ਪਹੁੰਚਦੀ ਆ ਮੇਰੇ ਕੋਲ ਕਿ ਮੇਰੇ ਕੋਲ ਸਾਰੀਆਂ ਗੱਲਾਂ ਦੇ ਜਵਾਬ ਹੈ ਕਿ ਨਹੀਂ ਫਿਰ ਮੈਂ ਉੱਥੇ ਸਮਝਿਆ ਕਿ ਉਹੀ ਗੱਲ ਕਿ ਬਾਣੀ ਹੈ ਮूर्ਖੇ ਨਾਲ ਨਾਲ ਲੁੱਝੀ ਆਪਾਂ ਮੈਂ ਨਹੀਂ ਸਮਝਿਆ ਕਿ ਇਹਨਾਂ ਨਾਲ ਲੁੱਝਣਾ ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਗੁਰੂ ਘਰ ਦੀ ਬਦਨਾਮੀ ਤੋਂ ਵੱਧਦੇ ਵੱਧਦੇ ਇੰਨੇ ਦਿਨ ਹੋ ਕੇ ਫਿਰ ਅੱਜ ਜਿਹੜੇ ਮੈਂ ਸួរੀ ਇਹਨਾਂ ਦਾ ਬਾਣੀ ਪ੍ਰਤੀ ਇੱਕ ਮਜ਼ਾਕ ਉਡਾਣਾ ਕਿ ਲੋਕ ਸਾਡੇ ਕੋਲ ਆਂਦੇ ਨੇ ਕਿ ਹਜੇ ਕੁੜੀ ਤਿਆਰ ਨਹੀਂ ਹੋਈ ਤੇ ਲਾਵਾ ਫਿਰ ਅਸੀਂ ਪੜਦੇ ਹੁੰਨੇ ਆ ਤੇ ਕੀ ਅਸੀਂ ਸੰਗਤ ਜੀ ਫੇਰੇ ਹੋਰ ਜਿਆਦਾ ਪੜ ਲਈਏ ਤੇ ਫਿਰ ਉਹ ਗੋਇਨਾ ਦੇ ਜਿਹੜੇ ਪਤਨੀਏ ਵੀਰ ਕਹਿ ਰਹੇ ਨੇ ਮੈਂ ਉਸ ਦੇ ਉੱਤੇ ਕੋਈ ਗੱਲ ਕੋਈ ਕਰਨਾ ਚਾਹਦੀ ਉਹ ਕਹਿੰਦੇ ਨੇ ਕਿ ਪ੍ਰਸ਼ਾਦਾ ਬੜਨ ਚ ਹਜੇ ਦੇਰ ਆ ਤੇ ਸੰਗ ਤੇ ਸਾਨੂੰ ਕਹਿੰਦੀ ਇੱਕ ਸ਼ਬਦ ਹੋਰ ਲਾ ਲਓ ਯਾਨੀ ਕਿ ਇੱਕ ਬਹੁਤ ਹੀ ਭੱਦੇ ਤਰੀਕੇ ਦੀ ਜਿਹੜੀ ਮਜ਼ਾਕ ਸੀ ਇਹਨਾਂ ਦੀ ਸੋ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਾਈ ਜਿਹਦੇ ਤੇ ਫਿਰ ਮੈਂ ਇਹ ਗੱਲ ਕਹੀ ਕਿ ਬਣੀ ਤੇ ਗੁਰੂ ਦੇ ਘਰ ਦੇ ਲਈ ਸਾਡੇ ਗੁਰੂ ਨੇ ਬਹੁਤ ਵੱਡੀਆਂ ਕੁਰਬਾਨੀਆਂ ਸਾਡੇ ਸਿੱਖੀ ਦੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਇਹ ਮਾਰਸ਼ਲ ਕੌਮ ਨੂੰ ਖੜਾ ਕੀਤਾ ਤੇ ਆਪਾਂ ਅੱਜ ਕੱਲ ਦੇ ਬੱਚੇ ਛੋਟੇ-ਛੋਟੇ ਹਜੇ ਅਭਿਆਸੀ ਹੋਏ ਨਹੀਂ ਤੇ ਇਹ ਇਦਾਂ ਇੰਨੀ ਵੱਡੀ ਗੱਲ ਕਰਨਗੇ ਸੋ ਇਹਨਾਂ ਨੂੰ ਸਾਨੂੰ ਰੋਕ-थाम ਲੈਣੀ ਚਾਹੀਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਲੀਗਲ ਸੈੱਲ ਨੇ ਵੀ ਜਿਹੜਾ ਇਹਦੇ ਫੇਵਰ ਦੇ ਵਿੱਚ ਪਹਿਲੇ ਕੀਤਾ ਸੀ ਅਜ ਉਹਨਾਂ ਵੱਲੋਂ ਵੀ ਮੈਨੂੰ ਜਿਹੜਾ ਰਾਹਤ ਹੋਈ ਹੈ ਕਿ ਵੀ ਹਾਂ ਉਹਨਾਂ ਨੇ ਕਿਹਾ ਕਿ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਮੇਰੀ ਪਰਸਨਲ ਇਸ ਬੱਚੀ ਦੇ ਨਾਲ ਕੋਈ ਨਰਾਜ਼ਗੀ ਨਹੀਂ ਹੈ ਪਰ ਮੈਂ ਗੁਰੂ ਨਾਨਕ ਨਾਮ ਦੇ ਬਾਹਰ ਸਿੱਖ ਕੇ ਬੇਨਤੀ ਕਰਾਂਗੀ ਕਿ ਆਪਾਂ ਨੂੰ ਅੱਜ ਦੇ ਸਮੇਂ 'ਚ ਮਿਨਿਓਰਟੀਆਂ ਸੀ ਜੀ ਤੇ ਇਹ ਅਗਰ ਇਸ ਤਰੀਕੇ ਦੇ ਨਾਲ ਅਸੀਂ ਬਾਣੀ ਬਾਣੇ ਦੀ ਮਜ਼ਾਕ ਕਰਕੇ ਗੁਰੂ ਘਰਾਂ ਦੀ ਬਦਨਾਮੀ ਕਰਕੇ ਆਪਾਂ ਅਗਰ ਚੱਲਾਂਗੇ ਤੇ ਸਾਡੇ ਲਈ ਆਉਣ ਵਾਲਾ ਸਮਾਂ ਬਹੁਤ ਹੀ ਯਾਨਕੋ ਜਾਈ ਤੋਂ ਸੋ ਬੀਬੀਸੀ ਤੁਸੀਂ ਇਹ ਬੀਬੀ ਪਰਬੀ ਪ੍ਰਬਲਿੰਨ ਨੂੰ ਸਪੈਸ਼ਲ ਮਿਲ ਕੇ ਤੁਸੀਂ ਉਹਨਾਂ ਨੂੰ ਸਮਝਾਇਆ ਸੀਗਾ ਕਿ ਸੰਦ ਉਹ ਇੱਥੇ ਰੋਕ ਦੇਣਾ ਚਾਹੀਦਾ ਜਾਂ ਤੁਸੀਂ ਆਪਣੀ ਵੀਡੀਓ ਦੇ ਥਰੂ ਉਹਨਾਂ ਨੂੰ ਮੈਸੇਜ ਭੇਜਿਆ ਸੀ ਨਹੀਂ ਮੈਂ ਵੀਡੀਓ ਪੱਲੇ ਪਾਈ ਨਹੀਂ ਜੀ ਜੀ ਮੈਂ ਪਹਿਲੇ ਨਹੀਂ ਪਾਈ ਹੈਗੀ ਉਹ ਕੋਈ ਜਿਸ ਨੂੰ ਸਾਡੇ ਨਾਲ ਮੈਂ ਇੰਟਰਨੈਸ਼ਨਲ ਸਿਕ ਕੌਂਸਲ ਦੀ ਪ੍ਰੈਜ਼ੀਡੈਂਟਾਂ ਤੇ ਦਿੱਲੀ ਤੋਂ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਸਾਡੇ ਨਾਲ ਜਿਹੜੀਆਂ ਹੁੰਦੀਆਂ ਕਿਸੇ ਵੱਲੋਂ ਮੈਨੂੰ ਕੋਈ ਗੱਲ ਇਦਾਂ ਆਈ ਤੇ ਮੈਂ ਉਹਨਾਂ ਨੂੰ ਕਿਹਾ ਵੀ ਉਹਨੂੰ ਕਹੋ ਵੀ ਬੱਚੀ ਨੂੰ ਤੇਰੇ ਬੇਟਾ ਤੁਸੀਂ ਕਿਸ ਤਨ ਕਰਦੇ ਹੋ ਮਤਲਬ ਤੁਸੀਂ ਥੋੜਾ ਜਿਹਾ ਆਪਣੇ ਆਪ ਤੇ ਕੰਟਰੋਲ ਕਰਕੇ ਥੋੜਾ ਜਿਹਾ ਚੁੱਪ ਰਹਿਣਾ ਠੀਕ ਹੈ ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਗੱਲ ਜਿਹੜੀ ਹੈ ਉਹ ਬੁਰੀ ਲੱਗਦੀ ਹੈ ਜੀ ਨਹੀਂ ਜੀ ਇਦਾਂ ਉਲਝੋ ਨਾ ਤੁਸੀਂ ਕਿਸੇ ਦੇ ਨਾਲ ਵੀ ਚੁੱਪ ਕਰ ਜੋ ਥੋੜੀ ਦਿਨਾਂ ਦੇ ਬਾਅਦ ਫਿਰ ਆਪਣੀ ਕੀਰਤਨ ਅਭਿਆਸ ਸ਼ੁਰੂ ਕਰੋ ਬਾਣੀ ਦਾ ਪ੍ਰਚਾਰ ਕਰੋ ਤੇ ਅੱਗੋਂ ਮੈਨੂੰ ਹੁਣੇ ਹੀ ਨਹੀਂ ਪਤਾ ਜਿਹੜੇ ਵਿਚਕਾਰੇ ਵਿਚ ਵਿਚਕਾਰ ਜਿਹੜੇ ਸ਼ਖਸੀਅਤ ਸਨ ਉਹਨਾਂ ਨੇ ਉਹਨਾਂ ਤੱਕ ਮੈਸੇਜ ਪਹੁੰਚਾਇਆ ਜਾਂ ਉਹਨਾਂ ਵੱਲੋਂ ਹੀ ਮੈਨੂੰ ਜਵਾਬ ਦਿੱਤਾ ਗਿਆ ਜਾਂ ਪ੍ਰਬਲੀਨ ਗੌਰ ਦਾ ਜਵਾਬ ਆਇਆ ਉਹਨਾਂ ਮੈਨੂੰ ਕਿਹਾ ਬੀਬੀ ਜੀ ਤੁਸੀਂ ਚੁੱਪ ਕਰ ਜੋ ਇਹ ਕਹਿੰਦੇ ਵੀ ਸਾਡੇ ਕੋਲ ਸਾਰੇ ਜਵਾਬ ਹੈਗੇ ਅੱਛਾ ਮੈਂ ਕਿਹਾ ਇਹ ਤਾਂ ਜਨਰਲ ਟਾਕ ਹੋਰੀ ਹੈ ਕੋਈ ਗੱਲ ਨਹੀਂ ਅਗਰ ਹੈਗੇ ਆ ਤਾਂ ਦੇਈ ਜਾਣ ਜਵਾਬ ਤਾਂ ਪਰ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਇੱਥੇ ਕੋ ਵਿਵਾਦ ਜਿਹੜਾ ਇੰਨੇ ਅੱਗੇ ਤੱਕ ਆ ਜਾਏਗਾ ਕਿ ਗੁਰੂ ਘਰ ਦੀ ਬਦਨਾਮੀ ਫਿਰ ਸਿੱਖ ਕੌਮ ਦੀ ਬਦਨਾਮੀ ਫਿਰ ਇਹ ਕਹਿਣਾ ਕਿ ਜੇ ਨਗਰ ਕੀਰਤਨ ਚ ਬੱਚੇ ਜਾਂਦੇ ਨੇ ਉਹ ਜੀ ਛੇੜਖਾਨੀ ਕਰਦੇ ਨੇ ਮਤਲਬ ਸਿੱਖੀ ਦੀ ਫਿਰ ਦਸਤਾਰਾਂ ਦੀ ਉੱਤੇ ਜਿਹੜੀ ਗੱਲ ਉਹ ਬੜੀ ਗਲਤ ਜੀ ਉੱਠ ਕੇ ਆਈ ਸੋ ਇਹ ਬਹੁਤ ਸਰੀ ਗੱਲਾਂ ਜਿਹੜੀਆਂ ਜਦੋਂ ਇਹ ਬਿਲਕੁਲ ਜੀ ਕਾਫੀ ਗੱਲਾਂ ਕਾਫੀ ਦਿਨੋਂ ਤੋਂ ਚੱਲ ਰਹੀਆਂ ਨੇ ਪਰ ਅੱਜ ਕੀ ਹੋਇਆ ਕਿ ਕਿ ਤੁਹਾਡੇ ਤੇ ਰਾਜਨੀਤਿਕ ਲੀਡਰਾਂ ਨੂੰ ਖੁਸ਼ ਕਰਨ ਲਈ ਆਪ ਜੀ ਨੇ ਅੱਜ ਇਹ ਮੈਸੇਜ ਦਿੱਤਾ ਕਿ ਜੀਤੂ ਕਿਤੇ ਕੀਰਤਨ ਕਰੇਗੀ ਜਾਂ ਤੁਹਾਨੂੰ ਕੋਈ ਵੱਡਾ ਲਾਲਚ ਮਿਲਿਆ ਹੈਗਾ ਕਿ ਜੀਤੂ ਕੀਰਤਨ ਕਰਨ ਜਾਵੇਗੀ ਤੂੰ ਤਾਂ ਕੀਰਤਨ ਕਰਨਾ ਬੰਦ ਕਰ ਦਿੱਤਾ ਹੈ ਕਹਿ ਦਿੰਦਾ ਹੈ ਤੇ ਜੇ ਹੁਣ ਤੂੰ ਜਾਵੇਂਗੀ ਵੀ ਮੈਂ ਤੈਨੂੰ ਆ ਕੇ ਥੱਪੜ ਜਣਾਣਾਂਗੀ ਇਹਦੇ ਵਿੱਚ ਕੀ ਹੈ ਕਿ ਪ੍ਰੈਸ਼ਰ ਤੁਹਾਡੇ ਉੱਪਰ ਹੀ ਜ਼ਿਆਦਾ ਹੁਣ ਪੈ ਗਿਆ ਕਿਉਂਕਿ 3 ਹਫ਼ਤੇ ਹੋ ਗਏ ਲਗਾਤਾਰ ਚੱਲ ਰਿਹਾ ਹੈ ਤੁਸੀਂ ਆਪ ਉਹ ਦਿਨ ਨੂੰ ਸਪੈਸ਼ਲ ਮਿਲ ਕੇ ਵੀ ਤੁਸੀਂ ਉਹਨਾਂ ਨੂੰ ਸਮਝਾਉਣਾ ਨਹੀਂ ਕੀਤਾ ਤੇ ਅਚਾਨਕ ਇਹ ਵੀਡੀਓ ਪਾਉਣ ਦਾ ਪਿੱਛੇ ਕਾਰਨ ਕੀ ਹੋ ਸਕਦਾ ਨੇ ਫਿਰ ਦੇਖੋ ਭੈਣ ਜੀ ਇਹ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੋ ਚੁੱਕਿਆ ਹੈ ਹਰ ਦੂਸਰੇ ਦਿਨ ਕੋਈ ਨਾ ਕੋਈ ਕੰਟਰੋਵਰਸੀ ਸੋਸ਼ਲ ਮੀਡੀਆ ਤੇ ਕ੍ਰੀਏਟ ਹੁੰਦੀ ਹੈ ਠੀਕ ਹੈ ਮੇਰਾ ਮਕਸਦ ਹੁੰਦਾ ਆਪਣਾ ਮੇਰੀ ਕਾਉਂਸਲ ਦਾ ਮੈਂ ਇੱਕੋ ਮਿਸ਼ਨ ਲੈ ਕੇ ਚੱਲੀ ਆ ਕਿ ਬਾਣੀ ਦਾ ਪ੍ਰਚਾਰ ਹੋਵੇ ਕੋਈ ਵੀ ਰਾਜਨੀਤੀ ਲੀਡਰ ਜਿਹੜਾ ਹੈ ਉਹਨੂੰ ਖੁਸ਼ ਕਰਨਾ ਅਗਰ ਮੈਂ ਹੁੰਦਾ ਤਾਂ ਮੈਂ ਤਿੰਨ ਹਫ਼ਤੇ ਪਹਿਲੇ ਵੀ ਕਰ ਸਕਦੀ ਸੀ ਅੱਜ ਹੀ ਕਿਉਂ ਕੀਤਾ ਮੈਂ ਆਪ ਜੀ ਦੀ ਪਹਿਲੇ ਹੀ ਸ਼ੁਰੂਆਤ ਦੀ ਗੱਲ ਦੇ ਵਿੱਚ ਹੀ ਕਹਿ ਦਿੱਤਾ ਕਿ ਜਦੋਂ ਇਹ ਗੁਰੂ ਘਰ ਦੀ ਬਦਨਾਮੀ ਹੋਈ ਮੈਂ ਕਿਹਾ ਚਲੋ ਥੋੜੀ ਜੀ ਗੱਲ ਹੋਏ ਕਿ ਚੁੱਪ ਹੋ ਜਾਈ ਕਿ ਮੈਂ ਸੁਣਿਆ ਦੇ ਦਿੱਤਾ ਹੋ ਸਕਦਾ ਹੈ ਉਦੋਂ ਥੋੜਾ ਜਿਹਾ ਸਿਆਣਪ ਵਰਤੀ ਜਾਏਗੀ ਲੇਕਿਨ ਅੱਜ ਜਦੋਂ ਮੈਂ ਸਵੇਰੇ ਬਾਣੀ ਦੇ ਵਾਸਤੇ ਇਹ ਮਜ਼ਾਕੇ ਦੀ ਹੋਈ ਤੇ ਮੇਰੇ ਕੋਲੋਂ ਬਰਦਾਸ਼ਤੇ ਕਾਬਿਲ ਨਹੀਂ ਸੀਗਾ ਤੇ ਮੈਂ ਅੱਧੀ ਵੀਡੀਓ ਇਹ ਦੀ ਸੁਣ ਕੇ ਹੀ ਤੇ ਐਸ ਵੀਡੀਓ ਨੂੰ ਮੈਂ ਪਾਈ ਹੈ ਬਾਕੀ ਮੇਰਾ ਕੋਈ ਮੈਨੂੰ ਰਾਜਨੀਤੀ ਨਾ ਮੈਂ ਕਦੇ ਇਲੈਕਸ਼ਨ ਲੜਾਈ ਲੜੀ ਹੈ ਮੈਨੂੰ ਕਈ ਵਾਰੀ ਟਿਕਟਾਂ ਮਿਲੀਆਂ ਵੀ ਨੇ ਪਰ ਮੈਂ ਨਾ ਲੜੀ ਤੇ ਨਾ ਮੈਂ ਲੜਨੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਮੈਂਰਾ ਆਪਣੇ ਪੰਥ ਆਪਣੀ ਕੌਮ ਆਪਣੇ ਗੁਰੂ ਦੇ ਵਾਸਤੇ ਮੈਂ ਸਮਰਪਿਤ ਹਾਂ ਅਸੀਂ ਵੀ ਦਸਤਾਰ ਬੰਨੀ ਹੋਈ ਹੈ ਸਾਡੀਆਂ ਦਸਤਾਰਾਂ ਦੇ ਉੱਤੇ ਅਗਰ ਇਸ ਤਰ੍ਹਾਂ ਇਹ ਤਾਂ ਕੀ ਕੋਈ ਵੀ ਛਿੱਟਾ ਪਾਏਗਾ ਤੇ ਜੇ ਸਾਡੇ ਅਸੀਂ ਬਰਦਾਸ਼ ਨਹੀਂ ਕਰਾਂਗੇ ਮੈਂ ਤਾਂ ਬੱਚੀ ਸਮਝ ਕੇ ਹੁਣ ਤੱਕ ਚੁੱਪ ਹੋ ਕੇ ਬੈਠੀ ਹੋਈ ਸੀ ਕਿ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੇ ਜੇ ਗੱਲ ਅਗਰ ਰਾਜਨੀਤੀ ਲੀਡਰਾਂ ਨੂੰ ਖੁਸ਼ ਕਰਨਾ ਹੁੰਦਾ ਫਿਰ ਤਾਂ ਮੈਂ ਇਹਨੂੰ ਕਰੂੰਗਾ ਫਿਰ ਤਾਂ ਮੈਂ ਤਿੰਨ ਹਫ਼ਤੇ ਤੋਂ ਗੱਲ ਚਲਦੀ ਆ ਰਹੀ ਸੀ ਮੈਂ ਤਾਂ ਉਹਦੋਂ ਹੀ ਚੁੱਪ ਕਰਾ ਲੈਣਾ ਸੀ ਪਰ ਹੁਣ ਜਿਵੇਂ ਇੰਨਾ ਕੁ ਤਾਂ ਜੀ ਹੁਣ ਜਿਵੇਂ ਇਹ ਜੇ ਅੱਜ ਵੀ ਤੁਹਾਡੇ ਕੋਲ ਆ ਕੇ ਕਹਿ ਦਿੰਦੀ ਕਿ ਮੈਂ ਗੁਰੂ ਪੰਥ ਤੇ ਗੁਰੂ ਗ੍ਰੰਥ ਤੋਂ ਮਾਫੀ ਮੰਗਦੀ ਆ ਕੀਰਤਨ ਕਰਾਂਗੀ ਤਾਂ ਵੀ ਤੁਸੀਂ ਇਹਨਾਂ ਨੂੰ ਜਾ ਕੇ ਇਹਨਾਂ ਦੀ ਸਪੋਰਟ ਕਰੋਗੇ ਜਾਂ ਇਹਨਾਂ ਨੂੰ ਰੋਕੋਗੇ ਕਿ ਨਹੀਂ ਹੁਣ ਤੂੰ ਕੀਰਤਨ ਨਹੀਂ ਕਰ ਸਕਦੀ ਮੈਂ ਇੱਕ ਗੱਲ ਤੁਹਾਡੀ ਅੱਧੀ ਦਾ ਜਵਾਬ ਦੇ ਪਾਈਆਂ ਤੁਸੀਂ ਇਹ ਗੱਲ ਕਹੀ ਇਹਨੇ ਇਹ ਗੱਲ 4 ਦਿਨ ਪਹਿਲੇ ਕਹੀ ਸੀ ਕਿ ਮੈਂ ਕੀਰਤਨ ਨਹੀਂ ਕਰਾਂਗੀ ਹੈਨਾ ਉਦੋਂ ਵੀ ਮੈਂ ਇਹਨੂੰ ਬੜੇ ਪਿਆਰ ਦੇ ਨਾਲ ਇੱਕ ਮੈਸੇਜ ਦਿੱਤਾ ਸੀਗਾ ਔਰ ਮੇਰਾ ਸੋਸ਼ਲ ਮੀਡੀਆ ਤੇ ਉਹ ਮੈਸੇਜ ਪਿਆ ਵੀ ਹੋਇਆ ਆਪ ਜੀ ਦੇਖ ਸਕਦੇ ਹੋ ਕਿ ਬੀਬਾ ਕੀਰਤਨ ਨਾ ਕਰਨ ਦਾ ਫੈਸਲਾ ਜਿਹੜਾ ਆਪ ਜੀ ਦਾ ਠੀਕ ਨਹੀਂ ਹੈ ਤੁਹਾਨੂੰ ਸਹਿਜਤਾ ਚਾਹੀਦੀ ਹੈ ਬਸ ਇਹ ਮੈਂ ਮੈਸੇਜ ਸੋਸ਼ਲ ਮੀਡੀਆ ਤੇ ਅੱਜ ਵੀ ਮੇਰਾ ਪਿਆ ਹੋਇਆ ਹੈ ਤੇ ਹੁਣ ਕੀਰਤਨ ਇੱਕ ਤੇ ਤੁਸੀਂ ਗਲਤੀ ਕਰੇ ਤੁਸੀਂ ਬਾਣੀ ਬਾਣੀ ਦੇ ਉੱਤੇ ਇੰਨਾ ਕੁਝ ਬੋਲ ਜਾਣਾ ਫਿਰ ਉੱਤੋਂ ਤੁਸੀਂ ਇਹ ਵੀ ਅੱਗੋ ਕਹਿ ਦਿੱਤਾ ਕਿ ਮੈਂ ਕੀਰਤਨ ਨਹੀਂ ਕਰਾਂਗੀ ਫਿਰ ਇਹਦੇ ਬ੍ਰਦਰ ਦੀ ਇੱਕ ਵੀਡੀਓ ਆਂਦੀ ਹੈ ਜਿਸ ਦੇ ਵਿੱਚ ਉਹ ਕਹਿੰਦਾ ਕਿ ਕੋਈ ਦੱਸੋ ਐਸੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਕੋਈ ਲੇੜੀ ਹੈਗੀ ਜਿਹੜੀ ਕੀਰਤਨ ਕਰ ਸਕਦੀ ਹੈ ਭੈਣ ਜੀ ਬਾਣੀ ਤਾਂ ਅਥਾ ਸਮੁੰਦਰ ਹੈ ਇਹਦੇ ਵਿੱਚ ਤੈਰਨ ਵਾਲੀ ਦੁਨੀਆ ਬੈਠੀ ਹੋਈ ਹੈ ਜੀ ਇੰਨੀਆਂ ਛੁੱਟੀਆਂ ਛੁੱਟੀਆਂ 4-4 ਸਾਲ ਦੀਆਂ ਬੱਚੀਆਂ ਜਿਹੜੀਆਂ ਨੇ ਉਹ ਰਾਗਾਂ 'ਚ ਕੀਰਤਨ ਕਰਦੀ ਆ ਇਹ ਉਹਦੇ ਬ੍ਰਦਰ ਦੀ ਗੱਲ ਨਹੀਂ ਦੇਖੋ ਕਿੰਨੀ ਹਾਰਟ ਕਰਨ ਵਾਲੀ ਫਿਰ ਇਹਦੀ ਆਪਣੀ ਗੱਲ ਕਿ ਮੈਂ ਕੀਰਤਨ ਤੁਸੀਂ ਇੱਕ ਤਾਂ ਗਲਤੀ ਕਰਦੇ ਦੂਸਰਾ ਤੁਸੀਂ ਧਮਕੀ ਦਿੰਦੇ ਤੁਸੀਂ ਇਹ ਪੂਰਨੇ ਕਿਹਦੇ ਵਾਸਤੇ ਪਾ ਰਹੇ ਹੋ ਸਾਡੀ ਸਿੱਖ ਬੱਚੀਆਂ ਵਾਸਤੇ ਪਾ ਤੋ ਜਿਨ੍ਹਾਂ ਵਾਸਤੇ ਅਸੀਂ ਦਿਨ ਰਾਤ ਜੱਦੋ ਜਹਿਦ ਕਰ ਰਹੇ ਹਾਂ ਅਸੀਂ ਕਲਾਸਾਂ ਲਗਾਉਂਦੇ ਹਾਂ ਪੰਜਾਬੀ ਦੀਆਂ ਕੀਰਤਨ ਦੀਆਂ ਸਿੱਖਲਾਈ ਕਰਵਾਉਂਦੇ ਹਾਂ ਇਹਨਾਂ ਅਸੀਂ ਜਿਹੜਾ ਅੱਜ ਗੁਰੂ ਦੇ ਪ੍ਰਚਾਰ ਦੇ ਲਈ ਤੜਫਦੇ ਫਿਰਦੇ ਹਾਂ ਤੇ ਤੁਸੀਂ ਇਹ ਸੁਨੇਹਾ ਦਿੰਦੇ ਹੋ ਕਿ ਮੇਰੇ ਨਾਲ ਐਦਾਂ ਹੋ ਗਿਆ ਰੋ ਕੇ ਤੁਸੀਂ ਕਹਿੰਦੇ ਹੋ ਫਿਰ ਉਸ ਤੋਂ ਬਾਅਦ ਸੱਚੇ ਬਣ ਕੇ ਕਹਿੰਦੇ ਹੋ ਕਿ ਮੈਂ ਕੀਰਤਨ ਨਹੀਂ ਕਰਾਂ ਤੂੰ ਕੀਰਤਨ ਵੀ ਵੀ ਨਹੀਂ ਕਰੇਂ ਤੁਸੀਂ ਬਲੌਗ ਬਣਾਣੇ ਨਾ ਤੁਹਾਡਾ ਸ਼ੌਂਕ ਹੈ ਤੁਸੀਂ ਆਪਣਾ ਸ਼ੌਂਕ ਪੂਰਾ ਕਰੋ ਰਹਿਣ ਦਿਓ ਸਾਡੇ ਬਾਣੀ ਨਾਲ ਤਾਂ ਛੇੜਖੰਨੀ ਨਾ ਕਰੋ ਜੇ ਤੁਹਾਨੂੰ ਉੱਤੇਰੇ ਦਿਲ ਦੇ ਵਿੱਚ ਬਾਣੀ ਪ੍ਰਤੀ ਪਿਆਰ ਹੈ ਬਾਕੀ ਜਈ ਆਪਜੀ ਦਾ ਸਵਾਲ ਇਹ ਵਾਲਾ ਕਿ ਅੱਜ ਅਗਰ ਉਹ ਮਾਫੀ ਮੰਗ ਲਈ ਮੇਰੇ ਕੋਲੋਂ ਮਾਫੀ ਨਹੀਂ ਮੰਗਣੀ ਮੇਰੇ ਹੀ ਗੁਨਾਹਗਰ ਨਹੀਂ ਹੈਗੀ ਉਹ ਬੱਚੀ ਗੁਰੂ ਪੰਥ ਗੁਰੂ ਗ੍ਰੰਥ ਦੇ ਗੁਰੂ ਪੰਥ ਮੈਂ ਕਿਹਾ ਗੱਲ ਜਿਹਦੇ ਉੱਤੇ ਅਟੈਕ ਕੀਤਾ ਇੰਨੇ ਜਿਹਦੀ ਬਦਨਾਮੀ ਕੀਤੀ ਗੁਰੂ ਪਾਤਸ਼ਾਹ ਦੀ ਏ ਉਸ ਗੁਰੂ ਦੇ ਧਰਤੇ ਜਾ ਕੇ ਮਾਫੀ ਮੰਗੇ ਉੱਥੇ ਜਾ ਕੇ ਆਪਣੇ ਆਪ ਨੂੰ ਸਮਰਪਿਤ ਹੋ ਕੇ ਮਾਫੀ ਮੰਗੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇਹਨੂੰ ਕੁਝ ਕਹੇਗਾ ਕੋਈ ਵੀ ਗੱਲ ਨਹੀਂ ਅਸੀਂ ਇਹਦੇ ਨਾਲ ਖੜੇ ਹੋਵਾਂਗੇ ਲੇਕਿਨ ਇੱਕ ਪਾਸਾ ਚੁਣਨਾ ਪਏਗਾ ਪੈਂਜੀ ਜੀ ਪਰਸਨਲ ਲਾਈਫ ਤੁਹਾਡੀ ਕੁਝ ਵੀ ਹੈ ਉਸ ਦੇ ਉੱਤੇ ਸਾਡਾ ਕੋਈ ਕਿੰਤੂ ਪਰੰਤੂ ਨਹੀਂ ਤੁਸੀਂ ਆਪਣੀ ਪਰਸਨਲ ਲਾਈਫ ਚ ਕੁਝ ਵੀ ਕਰੋ ਲੇਕਿਨ ਜਦੋਂ ਤੁਸੀਂ ਗੁਰੂ ਨੂੰ ਸਮਰਪਿਤ ਹੋ ਕੇ ਇੱਕ ਪ੍ਰਚਾਰਕ ਦਾ ਤੁਸੀਂ ਇੱਕ ਤੁਹਾਡੇ ਉੱਤੇ ਸਟੈਂਪ ਲੱਗੀ ਤੁਸੀਂ ਪ੍ਰਚਾਰਕ ਤੁਸੀਂ ਆਪਣੇ ਮੂੰਹੋਂ ਵੀ ਕਹਿ ਰਹੇ ਹੋ ਨਾ ਕਿ ਮੈਂ ਤਾਂ ਨਹੀਂ ਕਹਿ ਰਹੀ ਮੈਂ ਪ੍ਰਚਾਰ ਕਰਦੀ ਜੀ ਮੈਂ ਤਾਂ ਇੱਕ ਨਜਨੇ ਮਾਣੀ ਜਿਹਾ ਸੇਵਾ ਕਾ ਜੀ ਤੁਸੀਂ ਆਪਣੇ ਆਪ ਨੂੰ ਪ੍ਰਚਾਰਕ ਕਹਿ ਰਹੇ ਹੋ ਤੁਸੀਂ ਕੀਰਤਨ ਨੂੰ ਇੱਕ ਪੈਸ਼ਨ ਬਣਾਇਆ ਹੈ ਤੇ ਫਿਰ ਜੇ ਤੁਸੀਂ ਪ੍ਰਚਾਰਕ ਹੋ ਫਿਰ ਗੁਰੂ ਦੇ ਪ੍ਰਚਾਰਕ ਜਿਹੜੇ ਨੇ ਉਹ ਸੰਗਤ ਨੂੰ ਸਮਰਪਿਤ ਹੁੰਦੇ ਨੇ ਤੇ ਜੇ ਤੁਸੀਂ ਸਮਰਪਿਤ ਹੋ ਫਿਰ ਤੁਹਾਨੂੰ ਆਪਣੀ ਮਰਿਆਦਾ ਵਿੱਚ ਰਹਿਣਾ ਪਵੇਗਾ ਸਿਧਾਂਤ ਰੱਖਣੇ ਪੈਣਗੇ ਅੱਤਵਾਇ ਤੁਸੀਂ ਜਿਹੜੀ ਆਪਣੀ ਲਾਈਨ ਚੁਣਨਾ ਚਾਹੁੰਦੇ ਹੋ ਬੜੀ ਖੁਸ਼ੀ ਨਾਲ ਚੁਣ ਮਤਲਬ ਕਿ ਚੁਣ ਕੇ ਆਪਣਾ ਰਸਤਾ ਦੇਖੋ ਜਿਹੜਾ ਤੁਹਾਨੂੰ ਠੀਕ ਲੱਗੇ ਜੀ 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 ਤੇ ਮਤਲਬ ਜਿਵੇਂ ਕਿ ਅਕਸਰ ਸਾਨੂੰ ਔਰਤਾਂ ਨੂੰ ਹਰ ਥਾਂ ਇਨਸਲਟ ਹੁੰਦੀ ਹੈ ਸਾਡੀ ਅੰਬੈਰਸ ਹੁੰਦੀ ਹੈ ਉਹਦੇ ਵਸੇ ਜਿਵੇਂ ਪ੍ਰਬਲਿਨ ਵੀ ਕਹਿੰਦੀ ਹੈ ਕਿ ਮੈਨੂੰ ਵੀ ਰঞ্জੀਤ ਸਿੰਘ ਗਿਆਨੀ ਰঞ্জੀਤ ਸਿੰਘ ਕੋਲੋਂ ਕਾਫੀ ਕੁਝ ਸੁਣਨਾ ਪਿਆ ਉਹਨਾਂ ਨੇ ਮੈਨੂੰ ਧੱਕੇਸ਼ਾਹੀ ਵੀ ਕੀਤੀ ਤੇ ਉਹਨਾਂ ਨੇ ਆ ਵੀ ਮੈਨੂੰ ਕਿਹਾ ਕਿ ਤੂੰ ਜੋ ਕੁਝ ਕਰਨੀ ਕਰ ਲੈ ਮੈਂ ਦੇਖ ਲਵਾਂਗਾ ਤੈਨੂੰ ਤੈਨੂੰ ਟਿਕਣ ਨਾ ਨਹੀਂ ਦੇਵਾਂਗਾ ਇਹਦੇ ਵਿੱਚ ਮਤਲਬ ਕੀ ਕਾਰਨ ਹੋ ਸਕਦੇ ਨੇ ਕਿ ਉਹਨਾਂ ਦਾ ਆਪਸੀ ਕੋਈ ਵਿਵਾਦ ਸੀਗਾ ਤਾਂ ਸਿੰਘ ਸਾਹਿਬ ਰঞ্জੀਤ ਸਿੰਘ ਇਹਨਾਂ ਨੇ ਇਹ ਗੱਲ ਆਖੀ ਉਹਨਾਂ ਨੂੰ ਦੇਖੋ ਭਾਂਜੀ ਜੇ ਅਗਰ ਪ੍ਰਬਲਿੰਕ ਕੌਰ ਬੱਚੀ ਨੂੰ ਉਹਨਾਂ ਨੇ ਕੋਈ ਗੱਲ ਕਹੀ ਸੀ ਉਹਦੇ ਵਿੱਚ ਤਾਂ ਦੇਖੋ ਮੈਨੂੰ ਪਤਾ ਨਹੀਂ ਜੀ ਉਹਦਾ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਤੇ ਇਹਨਾਂ ਨੇ ਕੀ ਕਿਹਾ ਇਹਦੇ ਬਾਰੇ ਮੈਂ ਆਪ ਜੀ ਨੂੰ ਪਹਿਲਾਂ ਹੀ ਕਿਹਾ ਦਿੱਤਾ ਕਿ ਮੇਰਾ ਉਹ ਮਸਲਾ ਨਹੀਂ ਹੈ ਹਮ ਹ ਇਹਨਾਂ ਦਾ ਆਪਸੀ ਕੀ ਗੱਲਬਾਤ ਹੋਈ ਮੈਨੂੰ ਉਸ ਬਾਰੇ ਜਾਣਕਾਰੀ ਵੀ ਨਹੀਂ ਤੇ ਮੈਂ ਜਾਣਕਾਰੀ ਲੈਣਾ ਵੀ ਨਹੀਂ ਜਾਂਦੀ ਜੀ ਹੈਨਾ ਜੀ ਇਹ ਆਪਸ ਵਿੱਚ ਪਰਸਨਲ ਮਫਾਦ ਦੇ ਉੱਤੇ ਮੇਰਾ ਕੋਈ ਲੈਣਾ ਦੇਣਾ ਨਹੀਂ ਕੋਈ ਕਿੰਤੂ ਪਰੰਤੂ ਨਹੀਂ ਮੈਨੂੰ ਨਹੀਂ ਪਤਾ ਭਾਈ ਸਾਹਿਬ ਨੇ ਕੀ ਕਿਹਾ ਮੈਨੂੰ ਨਹੀਂ ਪਤਾ ਇਹਨਾਂ ਨੇ ਉਹਨਾਂ ਨੂੰ ਕੀ ਕਿਹਾ ਇਹ ਤਾਂ ਫਿਰ ਹੁਣ ਬੀਬੀਆਂ ਦਾ ਇੱਕ ਗੱਲ ਬਣ ਜਾਂਦੀ ਹੈ ਨਾ ਜੀ ਕੋਈ ਗੱਲ ਨਾ ਹੋਈ ਤੇ ਮੇਰਾ ਇਸ ਤਰ੍ਹਾਂ ਕਹਿ ਦਿੱਤੀ ਮੈਨੂੰ ਇਸ ਤਰ੍ਹਾਂ ਕਹਿ ਦਿੱਤਾ ਉਹਦੇ ਬਾਰੇ ਮੈਂ ਟਿੱਪਣੀ ਨਹੀਂ ਕਰਾਂਗੀ ਉਹਦੇ ਬਾਰੇ ਅਗਰ ਕੋਈ ਗੱਲ ਹੋਈ ਸੀ ਤੇ ਇਹਨਾਂ ਨੂੰ ਚਾਹੀਦਾ ਸੀ ਦੇਖੋ ਅਸੀਂ ਮੈਨੇਜਮੈਂਟਾਂ ਬਣਾਈਆਂ ਹੋਈਆਂ ਸਰਦਾਰ ਹਰਮੀਤ ਸਿੰਘ ਕਲਕਾ ਜਿਹੜੇ ਦਿੱਲੀ ਕਮੇਟੀ ਦੇ ਪ੍ਰਧਾਨ ਨੇ ਸਾਨੂੰ ਇੱਥੇ ਇਦਾਂ ਸੈੱਲ ਬਣਿਆ ਹੋਇਆ ਜੀ ਇਹ ਸਾਡਾ ਆਪਣੀ ਆਰਗੇਨਾਈਜੇਸ਼ਨ ਇੰਟਰਨੈਸਸ ਸਿੱਖ ਕਾਉਂਸਲਰ ਸੇਜ ਦੇ ਬਡੇ ਵੱਡੇ ਮਸਲੇ ਚ ਜਿਹਨੇ ਉਹ ਹੱਲ ਕਰਦੇ ਆ ਉਥੇ ਸੋਸ਼ਲ ਵੈਲਫੇਅਰ ਐਂਡ ਜਸਟਿਸ ਦੀ ਮੈਂ ਖੁਦ ਵੀ ਚੇਅਰਮੈਨ ਮੈਂ ਐਸੇ ਮਸਲਿਆਂ ਨੂੰ ਤਾਂ ਚੇਅਰਪਰਸਨ ਐਸੇ ਮਸਲਿਆਂ ਨੂੰ ਹੱਲ ਕਰਦੇ ਆ ਆਪਾਂ ਪੰਥਕ ਮਸਲੇ ਜੀ ਹੁਣ ਮੈਂ ਇੱਥੇ ਪੰਥਕ ਪੰਥਕ ਜਾ ਕੇ ਇਹਨੂੰ ਚਾਹੀਦਾ ਸੀ ਕੰਪਲੇਂਟ ਮੈਨੇਜਮੈਂਟ ਹੋ ਜਿੰਦੀ ਜੀ ਅਗਰ ਉਹ ਕੁਝ ਨਹੀਂ ਕਰਦੇ ਫਿਰ ਅਸੀਂ ਸਾਰੇ ਇਹਦੇ ਨਾਲ ਖੜੇ ਹੁੰਦੇ ਪਰ ਅਸੀਂ ਅੱਜ ਅੱਜ ਵੀ ਅਸੀਂ ਇਹ ਨਹੀਂ ਕਹਿ ਰਹੇ ਹੈਗੇ ਅੱਜ ਵੀ ਆਪ ਜੀ ਨੇ ਜਿਵੇਂ ਕਿਹਾ ਬਹੁਤ ਸੋਹਣੀ ਗੱਲ ਕਹੀ ਆਪ ਜੀ ਨੇ ਕਿ ਜੇ ਪੰਥ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਅਗਰ ਉਥੇ ਆਪਣਾ ਮਾਫੀ ਨਮਾ ਕਰਦੀ ਹੈ ਤੇ ਫਿਰ ਫਿਰ ਗੁਰੂ ਸਾਹਿਬ ਅਗਰ ਬਖਸ਼ਿਸ਼ ਕਰ ਦਿੰਦੇ ਤਾਂ ਫਿਰ ਅਸੀਂ ਕੌਣ ਹੁੰਨੇ ਮਤਲਬ ਕਿਉਂਕਿ ਜੇ ਈ ਤੁਹਾਡੀ ਵੀਡੀਓ ਸੀ ਕਿ ਐਸੀ ਇਹਦਾ ਅਸੀਂ ਮਾਈ ਪਾਗੋ ਦੀ ਆਵਾਰਸਾਵਾ ਅਸੀਂ ਨੂੰ ਸੋਧਾ ਲਾਵਾਂਗੇ ਇੱਥੇ ਗੱਲ ਹੁੰਦੀ ਏ ਕਿ ਇਹ ਨੂੰ ਮਤਲਬ ਅਸੀਂ ਦਿਖਾਵਾਂਗੇ ਕਿ ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ ਆ ਵਾ ਤਾਂ ਅਖਰ ਗੁਰਬਾਣੀ ਜੀ ਸੋਕਿਉ ਮੰਦਾ ਆਖੇ ਜਿ ਜਮੇ ਰਾਜਣ ਐ ਬੀਬੀ ਇਮਚੋਰ ਹੈ ਛੇ ਇਮਚਿਉਰਿਟੀ ਵਿੱਚ ਐ ਇਹਦਾ ਕੁਝ ਕਹਿਗੀ ਜਿੱਦੂ ਸ਼ਾਇਦ ਇਹਨੂੰ ਸਮਝ ਹੀ ਨਹੀਂ ਲੱਗ ਰਹੀ ਮੈਂ ਕਿੱਥੇ ਬੋਲ ਰਹੀ ਕਿਉਂਕਿ ਇੱਕ ਵਾਰੀ ਤੁਸੀਂ ਵਿਵਾਦ ਨੂੰ ਕਿਸੇ ਪਾਸੋਂ ਛੇੜੋ ਵਿਵਾਦ ਕਿੱਥੇ ਤਾਂ ਅੱਗ ਵਾਂਗੂ ਫੈਲ ਜਾਂਦੀ ਹੈ ਬੁਰੀਾਈ ਤੇ ਚੰਗਿਆਈ ਨੂੰ ਸਾਲਾਂ ਦੇ ਸਾਲ ਲੱਗ ਜਾਂਦੇ ਨੇ ਤੇ ਇਹਦੀ ਇਮਰਜਿਟੀ ਨੂੰ ਦੇਖ ਕੇ ਤੁਸੀਂ ਕਰ ਸਕਦੇ ਹੋ ਕਿ ਇਹਨੂੰ ਆਪਣੇ ਕੋਲ ਸੱਦ ਕੇ ਜਾਂ ਇਹਦੇ ਕੋਲ ਜਾ ਕੇ ਬੈਠ ਕੇ ਇਹਨੂੰ ਪਿਆਰ ਨਾਲ ਸਮਝਾਉਣਾ ਕਰੋ ਕਿ ਪੁੱਤਰ ਜੀ ਆ ਬੀਬਾ ਜੀ ਆ ਕੰਮ ਛੱਡ ਦੇ ਐਸਾ ਨਾ ਕਰ ਕਿਉਂਕਿ ਜਦੋਂ ਅਸੀਂ ਵਿਚੋਲਾ ਬਿਠਾ ਦਿੰਦੇ ਆ ਵਿਚੋਲਾ ਤਾਂ ਆਪਣੀ ਵਿਚੋਲਗੀ ਵਾਸੀ ਆਪਣੀ ਕਰਕੇ ਕੁਝ ਦਾ ਕੁਝ ਕਰਕੇ ਆ ਜਾਂਦਾ ਹੈ ਵਿਚੋਲੀਆਂ ਨੇ ਅੱਜ ਤੱਕ ਅਸੀਂ ਸਿੱਖ ਵਿਚੋਲੀਆਂ ਨੇ ਅੱਜ ਤੱਕ ਸਾਡੀ ਸਿੱਖ ਕੌਮ ਨੂੰ ਕੁਝ ਨਹੀਂ ਦਿੱਤਾ ਸਿੱਖ ਕੌਮ ਦਾ ਅੱਜ ਵੀ ਨੁਕਸਾਨ ਹੋਇਆ ਕੱਲ ਵੀ ਤੇ ਆਉਣ ਵਾਲੇ ਸਮੇਂ 'ਚ ਵੀ ਜੇ ਆਪਾਂ ਫੇਸ ਟੂ ਫੇਸ ਇੱਕ ਦੂਜੇ ਨਾਲ ਬੈਠ ਕੇ ਗੱਲ ਕਰਾਂ ਸ਼ਾਇਦ ਉਸ ਦਾ ਰਿਜ਼ਲਟ ਤੁਹਾਨੂੰ ਉਸ ਦਾ ਜਵਾਬ ਪਰਬਲਿੰਦਾ ਸ਼ਾਇਦ ਤੁਹਾਡੇ ਕੋਲ ਕੁਝ ਹੋਰ ਹੀ ਆਇਆ ਹੋਵੇਗਾ ਹਾਂ ਜੀ ਦੇਖੋ ਮੈਂ ਇਹਦਾ ਪਹਿਲੀ ਗੱਲ ਤਾਂ ਮੈਂ ਆਪ ਜੀ ਦੀ ਗੱਲ ਕਲੀਅਰ ਕਰਦੀ ਆ ਕਿ ਮੈਂ ਆਪਣੀ ਵੀਡੀਓ ਦੇ ਵਿੱਚ ਨਾ ਤਾਂ ਇਹਦਾ ਸੌਦਾ ਲਗਾਉਣ ਦੀ ਗੱਲ ਕੀਤੀ ਹੈ ਜੀ ਨਾ ਹੀ ਮੈਂ ਇਹਨੂੰ ਕਿਹਾ ਕਿ ਮੈਂ ਤੇਰਾ ਸੌਦਾ ਲਗਾਵਾਂਗੀ ਜੀ ਦੇਖੋ ਇੱਕ ਬੱਚਾ ਅਗਰ ਇੱਕ ਇੱਕ ਫੈਮਲੀ ਹੁੰਦੀ ਹੈ ਨਾ ਘਰ ਦੇ ਅੰਦਰ ਬੈਠ ਕੇ ਮਾਂ ਬਾਪ ਦੇ ਨਾਲ ਇੱਕ ਬੱਚੇ ਦੀ ਬੜੀਆਂ ਉੱਚੀ ਤੱਕ ਗੱਲਾਂ ਚੱਲੀਆਂ ਜਾਂਦੀਆਂ ਨੇ ਤੇ ਘਰ ਦੇ ਅੰਦਰ ਚਾਰ ਦੁਵਾਰੀ ਚ ਰਹਿਣ ਤਾਂ ਬੜਾ ਉਹ ਹੱਲ ਹੋ ਜਾਂਦਾ ਜਦੋਂ ਇੱਕ ਬੱਚਾ ਬਾਹਰ ਜਾ ਕੇ ਸੜਕ ਦੇ ਉੱਤੇ ਚੌਂਕ ਦੇ ਉੱਤੇ ਪਬਲਿਕ ਦੇ ਵਿੱਚ ਜਾ ਕੇ ਉਹ ਤੂੰ ਮੈਂ ਕਰਦਾ ਤੇ ਖਲਾਰਾ ਪਾਉਂਦਾ ਫਿਰ ਉਹਦੇ ਵਿੱਚ ਫਿਰ ਮਾਪਿਓ ਕੁਝ ਨਹੀਂ ਕਰ ਸਕਦੇ ਸੋ ਉਹੀ ਗੱਲ ਹੋਈ ਜਦੋਂ ਮੈਂ ਇਹਨੂੰ ਪਿਆਰ ਦੇ ਨਾਲ ਸਕੂਨੀਆਂ ਭੇਜ ਦਿੱਤਾ ਇਹਦੇ ਅੱਗੇ ਜਵਾਬ ਸੀ ਕਿ ਮੈਨੂੰ ਮੈਂ ਮੇਰੇ ਕੋਲ ਸਾਰੇ ਜਵਾਬ ਹੋ ਗਏ ਫਿਰ ਇਹ ਸੋਸ਼ਲ ਮੀਡੀਆ ਦੇ ਆ ਕੇ ਉਹ ਇੰਨਾ ਜ਼ਿਆਦਾ ਖਲਾਰਾ ਪਾ ਕੇ ਦੇ ਬਾਣੀ ਬਾਣਿਆਂ ਦੇ ਉੱਤੇ ਇਹਨਾਂ ਕਿਚੜੂ ਛਾਲ ਰਹੀ ਹੈ ਇਹ ਮੈਂ ਅੰਦਰ ਵੜ ਕੇ ਇਹਨੂੰ ਕੀ ਸਮਝਾਣਾ ਵਾਲੀ ਗੱਲ ਕਰਨੀ ਹੈ ਨਾ ਇਹਨੂੰ ਇਹਨੂੰ ਅਗਰ ਇਹ ਅਪਰੋਚ ਕਰ ਰਹੀ ਹੈ ਪੰਜਾਬ ਦੇ ਵਿੱਚ ਹਿਊਮਨ ਰਾਈਟਸ ਨੂੰ ਕਿ ਮੈਨੂੰ ਸਪੋਰਟ ਕਰੋ ਉਹ ਉਹਨਾਂ ਨੇ ਅੱਗੋਂ ਇਹਨੂੰ ਕਿਹਾ ਕਿ ਸਾਡੀ ਪ੍ਰੈਜ਼ੀਡੈਂਟ ਇੰਟਰਨੈਸ਼ਨਲ ਸਿਕ ਕੌਂਸਲ ਦੀ ਜਿਹਦੀ ਅਸੀਂ ਮੈਂਬਰ ਹੈਗੇ ਆ ਉਹ ਦਿੱਲੀ 'ਚ ਬੱਠੇ ਨੇ ਤੇ ਤੂੰ ਉੱਥੇ ਕਿਉਂ ਨਹੀਂ ਚਲੀ ਜਾਂਦੀ ਜੀ ਠੀਕ ਹੈ ਇਹ ਕਿਉਂ ਨਹੀਂ ਆਈ ਇਹਦਾ ਫਰਜਵੰਦ ਦਾ ਸੀ ਨਾ ਜੇ ਕੋਈ ਮਸਲਾ ਹੈ ਉਲਝ ਗਿਆ ਚਲੋ ਮੰਨ ਲਿਆ ਤੂੰ ਸਮਝਿਆ ਸੀ ਕਿ ਮੈਂ ਇਹਦੇ ਚ ਪਬਲਿਸਿਟੀ ਲੈ ਜਾਂਗੀ ਰਾਜਨੀਤੀ ਖੇਡ ਲਈ ਤੂੰ ਤੇ ਉਹਦੇ ਤੋਂ ਬਾਅਦ ਤੈਨੂੰ ਘਬਰਾਹਟ ਜਦੋਂ ਹੋਈ ਉਦੋਂ ਤੂੰ ਸਾਡੇ ਨਾਲ ਆ ਕੇ ਗੱਲ ਕਰਦੀ ਅਸੀਂ ਕਿਹੜਾ ਕੋਈ ਦਿੱਲੀ ਦੇ ਵਿੱਚ ਬੇਨਾਮੀ ਬੈਠੇ ਹੋਏ ਆ ਹੂੰ ਸਾਨੂੰ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਾਣਦੀ ਹੈ ਤੂੰ ਤੂੰ ਕੋ ਪੌਂਚ ਕਰਦੀ ਮੈਨੇਜਮੈਂਟ ਬੈਠੀ ਹੋਈ ਦਿੱਲੀ ਕਮੇਟੀ ਦੇ ਵਿੱਚ ਸਾਡੀ ਚੋਈ ਹੋਣੀ ਉੱਥੇ ਜਾਂਦੀ ਜੇ ਉੱਥੇ ਨਾ ਸੁਣੀ ਜਾਂਦੀ ਗੱਲ ਫਿਰ ਆਪਾਂ ਦੇਖਦੇ ਅਗਲਾ ਕਦਮ ਅਸੀਂ ਕੀ ਕਰਨਾ ਹੁਣ ਤੂੰ ਪਬਲਿਕ ਪਬਲਿਕ ਦੇ ਵਿੱਚ ਇੰਨਾ ਜ਼ਿਆਦਾ ਜਨਤਕ ਕਰ ਦਿੱਤਾ ਸਾਰਾ ਕੁਝ ਫਿਰ ਜਨਤਾ ਕੀ ਮੈਨੂੰ ਵੀ ਜਵਾਬ ਦੇਣਾ ਪੈ ਗਿਆ ਫਿਰ ਤੂੰ ਬਾਣੀ ਵਾਸਤੇ ਨਾ ਬੋਲਦੀ ਤੂੰ ਗੁਰੂ ਘਰ ਵਾਸਤੇ ਨਾ ਬੋਲਦੀ ਤੂੰ ਭਾਈ ਰਣਜੀਤ ਸਿੰਘ ਵਾਸਤੇ ਤੇਰਾ ਆਪਸੀ ਕੋਈ ਮਸਲਾ ਸੀ ਤੂੰ ਉਹਨਾਂ ਦੇ ਕਰੀ ਜਾ ਜੋ ਮਰਜ਼ੀ ਕਰੀ ਜਾਂਦੀ ਮੈਨੂੰ ਵੀ ਵਿੱਚ ਲੈਣਾ ਦੇਣਾ ਸੀ ਮੇਰਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ ਮੇਰਾ ਤਾਂ ਜਵਾਬ ਪੈਂਜੀ ਬਾਣੀ ਉੱਤੇ ਆਇਆ ਮੇਰਾ ਜਵਾਬ ਗੁਰੂ ਘਰ ਦੇ ਵਾਸਤੇ ਆਇਆ ਜੀ ਮੈਂ ਆਪਣੇ ਪਾਤਸ਼ਾਹ ਨੂੰ ਸਮਰਪਿਤੋ ਕੀ ਗੱਲ ਕੀਤੀ ਹੈ ਮੇਰਾ ਕੋਈ ਰਾਜਨੀਤੀ ਨਾ ਮੈਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੀ ਆ ਜੀ ਤੇ ਨਾ ਹੀ ਮੇਰਾ ਕੋਈ ਰਾਜਨੀਤੀ ਕਿਸੇ ਕਮੇਟੀ ਪਾਰਟੀ ਦੇ ਨਾਲ ਕੋਈ ਟਾਇਪ ਹੈਗਾ ਨਾ ਮੈਂ ਡੈਜ਼ਿਗਨੇਸ਼ਨ ਕਿਸੇ ਪਾਰਟੀ ਕਮੇਟੀ ਦਾ ਲਿੱਤਾ ਹੋਇਆ ਸਮਝੇ ਇਸ ਕਰਕੇ ਮੇਰਾ ਦੁੱਖ ਮੇਰਾ ਦਰਦ ਤੁਸੀਂ ਮਹਿਸੂਸ ਕਰੋ ਕਿ ਬਾਣੀ ਵਾਸਤੇ ਸੀ ਉਹ ਬਾਲਾ ਪ੍ਰੀਤਮ ਦੇ ਘਰ ਵਾਸਤੇ ਸੀ ਜਿਹਦਾ ਨਾਮ ਇਹਨੇ ਲੈ ਕੇ ਇਸ ਸਟੇਜ ਦੇ ਉੱਤੇ ਅੱਜ ਇੰਨੀ ਸ਼ੋਹਰਤ ਦੇ ਵਾਸਤੇ ਪਹੁੰਚੀ ਉਹਦੇ ਘਰ ਬਦਨਾਮ ਕੀਤਾ ਮੇਰੀ ਗੱਲ ਸੁਣੋ ਕੋਣ ਮੁਸਲਮਾਨ ਕੁੜੀ ਤੇਰੇ ਕੋਲ ਕੋਈ ਪ੍ਰੂਫ ਨਹੀਂ ਕੋਈ ਗੱਲ ਨਹੀਂ ਜੀ ਤਾਂ ਤਾਂ ਦੇਖੋ ਜੀ ਸਾਡੇ ਹੁਣ ਆਪ ਜੀ ਦੀ ਗੱਲ ਤੋਂ ਮੈਂ ਥੋੜੀ ਜੀ ਲੰਬੀ ਹੋ ਜਾਏਗੀ ਪਰ ਮੈਂ ਕਲੀਅਰ ਕਰਨਾ ਚਾਹਨੀ ਆ ਹੁਣ ਸੋ ਬਰਸਾਤ ਦੇ ਕੋਲ ਬੈਠ ਕੇ ਕਰਵੇ ਦੀਆਂ ਵੀਡੀਓ ਪਾਉਂਦੇ ਨੇ ਠੀਕ ਹੈ ਬਹੁਤ ਗੰਦੇ ਤਰੀਕੇ ਦੇ ਨਾਲ ਕਈ ਪੋਜ਼ ਪਾ ਕੇ ਉਹ ਉੱਥੇ ਫੋਟੋਗ੍ਰਾਫਸ ਹੁੰਦੀਆਂ ਨੇ ਉਹ ਫੋਟੋਗ੍ਰਾਫਸ ਸਤਿ ਸ੍ਰੀ ਅਕਾਲ ਦੀ ਸੇਵਾਦਾਰੀ ਉਹਨਾਂ ਨੂੰ ਰੋਕਣਗੇ ਨਾ ਜੀ ਉਹਨਾਂ ਦੀ ਡਿਊਟੀ ਹੈਗੀ ਹੈ ਫਿਰ ਰੁਕਦੇ ਠੀਕ ਹੈ ਹੁਣ ਇਹਨੇ ਕਿਹਾ ਕਿ ਇਹਨੇ ਕਿਹਾ ਕਿ ਲੀਡਰ ਉਹਨਾਂ ਦੀ ਲੀਡਰ ਉੱਥੇ ਅਗਰ ਅਸ਼ਲੀਲ ਹਰਕਤ ਕਰਦੇ ਹੋਏ ਵੀਡੀਓ ਬਣਦੀ ਹੈ ਤੇ ਫਿਰ ਲੀਡਰ ਵੀ ਜ਼ੀਰੋ ਹੁੰਦਾ ਨਾ ਪਰ ਜੀ ਜੀ ਰੂਲ ਹੈਗਾ ਤਾਂ ਲੀਡਰ ਵਾਸਤੇ ਤੇ ਆਮ ਸੰਗਤ ਅਸੀਂ ਇੱਕ ਇੱਕ ਰੰਗ ਹੋਣਾ ਚਾਹੀਦਾ ਕਿ ਲੀਡਰ ਵੀ ਫੋਟੋਗ੍ਰਾਫਸ ਨਹੀਂ ਲੈ ਸਕਦੇ ਨੇ ਉਹਨਾਂ ਦੀ ਵੀ ਫਿਲਮਿੰਗ ਨਹੀਂ ਹੋਣੀ ਚਾਹੀਦੀ ਤੇ ਆਮ ਸੰਗਤ ਵੀ ਉੱਥੇ ਜਾ ਕੇ ਫਿਲਮਿੰਗ ਨਹੀਂ ਕਰ ਸਕਦੀ ਕਿਉਂਕਿ ਉਹ ਹੋਲੀ ਪਲੇਸ ਹੈ ਉਹ ਅਧਿਆਤਮਿਕ ਦਮੰਦਾਰੇ ਉਹ ਸੱਚ ਦਾ ਮੰਦਿਰ ਸੁਚੰਪਤਾ ਦਾ ਮੰਦਿਰ ਉੱਥੇ ਕੋਈ ਫੋਟੋਗ੍ਰਾਫੀ ਨਹੀਂ ਹੋਣੀ ਚਾਹੀਦੀ ਹੈ ਨਹੀਂ ਲੱਗਦਾ ਤੁਹਾਨੂੰ ਇਦਾਂ ਹੋਣਾ ਚਾਹੀਦਾ ਦੇਖੋ ਮੇਰੀ ਗੱਲ ਸੁਣੋ ਹਰ ਇੱਕ ਗੱਲ ਦੇ ਉੱਤੇ ਨਾ ਮੈਂ ਮੈਂ ਕਿਸੇ ਦੇ ਫੇਵਰ ਦੇ ਵਿੱਚ ਨਹੀਂ ਇਸ ਗੱਲ ਤੇ ਜਾਂਦੀ ਕਿ ਲੀਡ ਫੋਟੋਗ੍ਰਾਫਸ ਹੋਣ ਹੀ ਨਹੀਂ ਚਾਹੀਦੀ ਕਿਉਂਕਿ ਅਸੀਂ ਜਦੋਂ ਗੁਰੂ ਪਾਤਸ਼ਾਹ ਦੇ ਦਰ ਤੇ ਜਾਂਦੇ ਹਾਂ ਸਾਨੂੰ ਸਮਰਪਿਤ ਹੋ ਕੇ ਉਹ ਸਮਾਂ ਜਿਹੜਾ ਉਹਦੇ ਲਈ ਅਸੀਂ ਕੱਢ ਕੇ ਜਾਂਦੇ ਹਾਂ ਤੇ ਉਹਦੇ ਨੂੰ ਸਮਰਪਿਤ ਹੋਣਾ ਚਾਹੀਦਾ ਮੈਂ ਕਿਸੇ ਦੀ ਇਹ ਗੱਲ ਨਹੀਂ ਕਹਿ ਸਕਦੀ ਕਿ ਫੋਟੋਗ੍ਰਾਫਰ ਉਹਨਾਂ ਦੇ ਵਾਸਤੇ ਹੋਈ ਠੀਕ ਹੋਈ ਜਾਂ ਉੱਥੇ ਲੇਕਿਨ ਫੋਟੋਗ੍ਰਾਫ ਨਹੀਂ ਰੋਕੀ ਗਈ ਗਈ ਉੱਥੇ ਜਾ ਕੇ ਰੋਕੀ ਗਈ ਇਨਾਂ ਨੇ ਦੇਖੋ ਇਹ ਬੀਬੀ ਜੀ ਨੇ ਜਿਹੜਾ ਇੱਕ ਗੱਲ ਕਹੀ ਕਿ ਮੈਂ ਗੁਰੂ ਸਾਹਿਬ ਦੇ ਗੁਰਪੁਰਣ ਸਾਹਿਬ ਮਾਰੇ ਦੇ ਪ੍ਰਕਾਸ਼ ਦੇ ਮੇਲੇ ਮੈਂ ਕੋਈ ਵੀਡੀਓ ਫੋਟੋ ਨਹੀਂ ਪਾਉਂਦੀ ਜੀ ਆਪ ਜੀ ਦੇ ਸਾਹਮਣੇ ਕਿੰਨੀ ਆਹ ਤਿੰਨ ਹਫ਼ਤੇ ਜਿਵੇਂ ਆ ਕਾਫੀ ਕਾਫੀ ਕੁਝ ਚੱਲ ਰਿਹਾ ਬਿਲਕੁਲ ਕਾਫੀ ਕੁਝ ਚੱਲ ਰਿਹਾ ਹੈ ਹੋ ਰਹੀਆਂ ਨੇ ਪਰ ਜਿੱਥੇ ਉਹ ਨਾ ਇਹ ਨਾ ਨਹੀਂ ਦੇਖਿਆ ਜੀ ਜੀ ਨਹੀਂ ਨਾ ਨਹੀਂ ਦੇਖਿਆ ਹੈਗਾ ਮੈਂ ਤਾਂ ਬਹੁਤ ਥੋੜਾ ਜਿਹਾ ਦੇਖਿਆ ਕਿਉਂਕਿ ਸਮਾਂ ਹੀ ਨਹੀਂ ਮਿਲਿਆ ਸਾਡੇ ਸੋਕਿਓ ਮੰਦਾਂ ਆ ਕੇ ਜਿੱਤ ਜਮੇ ਰਹਾਂ ਦੇ ਸਮਾਗਮ ਅਸੀਂ ਇੰਟਰਨੈਸ਼ਨਲ ਸਿੱਖ ਕੌਂਸਲ ਵੱਲੋਂ ਹਰ ਸਿੰਘ ਸਭਾ ਦੇ ਵਿੱਚ ਕਰ ਰਹੇ ਹਾਂ ਜੀ ਤੇ ਉਹਦੇ ਕਰਕੇ ਮੈਨੂੰ ਸਮਾਂ ਨਹੀਂ ਮਿਲ ਪਾਇਆ ਇਹ ਸਭ ਚੀਜ਼ਾਂ ਜਿਹੜੀਆਂ ਨੇ ਪਹਿਲੇ ਫੋਟੋਗ੍ਰਾਫੀ ਇਹ ਨਹੀਂ ਹੁੰਦੀ ਸੀ ਤੇ ਦਾ ਸੀ ਜੀਂਦੇ ਨਹੀਂ ਸੀ ਸਾਰਾ ਕੰਮ ਹੁੰਦਾ ਨਹੀਂ ਸੀ ਬਿਲਕੁਲ ਹੁੰਦਾ ਸੀ ਠੀਕ ਆਖਰੀ ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਹੈ ਕਿ ਤੁਸੀਂ ਇੰਨੇ ਕੀਰਤਨ ਵਿੱਚ ਬੱਚਿਆਂ ਨੂੰ ਸਿਖਾ ਰਹੇ ਹੋ ਤੇ ਨਾਲ ਪ੍ਰਬਲਿੰਦ ਦਾ ਮਸਲਾ ਵੀ ਚ ਆ ਗਿਆ ਤੇ ਇਹਦੇ ਵਿੱਚ ਜਿਹੜੇ ਕਿ ਅੱਗੇ ਆਉਣ ਵਾਲੀਆਂ ਬੀਬੀਆਂ ਨੇ ਉਹਨਾਂ ਨੂੰ ਤੁਸੀਂ ਕੀ ਸਲਾਹ ਕੀ مشورہ ਕੀ نصیحت ਕਰੋਗੇ ਕਿ ਜੇਕਰ ਉਹ ਕੀਰਤਨ ਦੀ ਸਟੇਜ ਤੇ ਆ ਜਾਂਦੇ ਨੇ ਉਹ ਉਹਨਾਂ ਦਾ ਬਹੁਤ ਵੱਡਾ ਸਤਕਾਰ ਉਹ ਫੇਮ ਸੰਗਤ ਕੋ پاسੋਂ ਲੈ ਲੈਂਦੇ ਨੇ ਉਹਨਾਂ ਨੂੰ ਕੋਈ نصیحت ਦਿਓਗੇ ਕਿ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਬਤ ਦੀ ਦੇ ਖੁਦ ਗੱਲ ਹੁਣ ਉਹੀ ਫੇਰ ਆ ਗਈ ਤੇ ਜੇ ਆਪਾਂ ਮਾਈ ਪਾਗੋ ਯਾਦ ਕਰੀਏ ਜੀ ਜੇ ਮਾਤਾ ਗੁਜਰੀ ਯਾਦ ਕਰੀਏ ਜੇ ਮਾਤਾ ਖੀਹੀ ਯਾਦ ਕਰੀਏ ਹੈਨਾ ਤੇ ਅਗੇ ਉਹਨਾਂ ਵਾਲਾ ਸੀ ਦੇਖਨੇ ਆ ਤੇ ਅਸੀਂ ਤਾਂ ਬਹੁਤ ਵੱਡੀਆਂ ਵਾਰਸਾਂ ਆ ਅਸੀਂ ਉਸ ਪਾਤਸ਼ਾਹ ਬੱਚੀਆਂ ਆ ਤੇ ਸਾਨੂੰ ਸਾਨੂੰ ਤਾਂ ਸਾਡਾ ਤਾਂ ਸਤਕਾਰ ਹੈ ਹਮਮ ਤਾਂ ਗੁਰੂ ਨਾਨਕ ਬਾਛਾ ਨਹੀਂ ਸੋਕਿਉ ਮੰਦਾ ਆਖੀ ਜਿੱਤ ਜੰਮੇ ਰਾਜਾਨ ਕਹਿ ਕੇ ਐਡਾ ਵੱਡਾ ਰੁਤਬਾ ਦੇ ਦਿੱਤਾ ਜਿਹੜਾ ਕਿਸੇ ਜਗ੍ਹਾ ਤੇ ਵੀ ਨਹੀਂ ਹੈਗਾ ਸਾਨੂੰ ਮਿਲਿਆ ਹੋਇਆ ਤੇ ਸਾਰੀਆਂ ਬੀਬੀਆਂ ਆਂਦੀ ਐ ਤੇ ਉਹਦੇ ਪਿੱਛੇ ਉਹਦਾ ਪਤੀ ਐ ਉਹਦੇ ਦੋ ਤੋਂ ਤਿੰਨ ਬੱਚੇ ਨੇ ਇੰਨਾ ਪਰਿਵਾਰ ਉਹ ਲੈ ਕੇ ਗੁਰੂ ਘਰ ਜੁੜੇਗੀ ਤੇ ਗੁਰੂ ਘਰ ਨਾਲ ਜੋੜਲੇਗੀ ਜੇ ਕਲੱਬ 'ਚ ਜੋੜੇਗੀ ਤੇ ਕਲੱਬ ਨਾਲ ਜੁੜ ਜਾਣਗੇ ਸੋ ਬੀਬੀਆਂ ਦਾ ਬਹੁਤ ਵੱਡਾ ਰਾਜਨੀਤੀ ਦੇਖ ਲਓ ਧਰਮ ਦੇਖ ਲਓ ਸਮਾਜ ਦੇਖ ਲੋ ਸਭ ਦੇ ਵਿੱਚ ਬੜਾ ਵੱਡਾ ਰੁਤਵਾ ਮੈਂ ਤਾਂ ਬੀਬੀਆਂ ਦੇ ਚੰਨਾ 'ਚ ਬੇਨਤੀ ਕਰਾਂਗੀ ਕਿ ਆਓ ਅਸੀਂ ਸਾਰੇ ਮਿਲ ਕਰਕੇ ਮਿਨੋਰਟੀ ਨੂੰ ਮੇਜੋਰਟੀ 'ਚ ਲੈ ਕੇ ਜਾ ਕੇ ਤੇ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਉਹਦੀਆਂ ਵਾਰਸਾਂ ਬਣ ਜਾਈਏ ਤੇ ਮਾਤਾ ਖੀਵੀ ਦੀ ਵਾਰਸ ਬਣੀਏ ਮਾਤਾ ਗੁਜਰੀ ਦੀ ਬਣੀਏ ਮਾਤਾ ਸਹਿਬਕੌਰ ਦੀ ਬਣੀਏ ਤੇ ਮਾਈਪਾ ਗੋ ਬਣੀਏ ਹੈਨਾ ਅਸੀਂ ਕਿਉਂ ਅਗਲਜ ਗਏ ਆ ਫालतੂ ਦੀਆਂ ਗੱਲਾਂ ਦੇ ਵਿੱਚ ਫਿਰ ਤੁਸੀਂ ਹਜੇ ਬੱਚੇ ਹੋ ਅਗੇ بڑا ਤਜਰਬਾ ਅਸੀਂ ਵੀ ਅਨਜਾਣਾ ਮੈਂ ਬੜੇ ਸੋਹਣੇ ਤਰੀਕੇ ਨਾਲ ਅਵਾਰਡਿੰਗ ਯੂਜ਼ ਕੀਤੀ ਹੈ ਕਿ ਬੀਬਾ ਹਾ ਜੇ ਅਸੀਂ ਸੰਪੂਰਨ ਨਹੀਂ ਹੋਏ ਉਲਝਣਾ ਨਹੀਂ ਤੁਸੀਂ ਸ਼ਾਂਤੋ ਕੇ ਬੈਠੋ ਇਹ ਮੇਰਾ ਫੇਸਬੁੱਕ ਤੇ ਪਏ ਹੋਏ ਆ ਮੇਰੇ ਇਹ ਬੋਲਾ ਸੋਸ਼ਲ ਮੀਡੀਆ ਦੇ ਉੱਤੇ ਮੇਰਾ ਮੈਸੇਜ ਉਹਦੇ ਵਾਸਤੇ ਜੀ ਪਰ ਫਿਰ ਫਿਰ ਮੇਰਾ ਮੇਰੇ ਸਵਾਲ ਉੱਠਿਆ ਆਂਦਾ ਕਿਉਂਕਿ ਅਸੀਂ ਵਿਚੋਲਾ ਪਾਤਰਾ ਸੀ ਸੋਸ਼ਲ ਮੀਡੀਆ ਤੇ ਮੈਸੇਜ ਰੱਖ ਦਿੱਤੇ ਪਰ ਜਿਵੇਂ ਆਪ ਕਦਮ ਅੱਗੇ ਵਧ ਕੇ ਕਿਤੇ ਨਾ ਕਿਤੇ ਉਹਦੇ ਨਾਲ ਉਹਦੇ ਭਰਾ ਨਾਲ ਪਿਤਾ ਦੇ ਨਾਲ ਬੈਠ ਕੇ ਕਿ ਭਰਾ ਜੀ ਵੀਰ ਜੀ ਪੁੱਤਰ ਜੀ ਇਸ ਤਰ੍ਹਾਂ ਕਰਨਾ ਬੰਦ ਕਰ ਤਾਂ ਉਹਦਾ ਤੁਹਾਨੂੰ ਨਹੀਂ ਲੱਗਦਾ ਕਿ ਰਿਜ਼ਲਟ ਕੁਝ ਹੋਰ ਹੀ ਉਹਦੀ ਤਸਵੀਰ ਹੀ ਕੁਝ ਹੋਰ ਆ ਸਕਦੀ ਸੀ ਭੈਣ ਜੀ ਮੈਰੀ ਇੰਟਰਨੈਸ਼ਨਲ ਸਿੱਖ ਕਾਉਂਸਲ ਦੇ ਵਿੱਚ ਟੇਬਲ ਟਾਕ ਦਾ ਮੇਨ ਮੋਟਿਵ ਹੈ ਹੀ ਜੀ ਜਿਵੇਂ ਟੇਬਲ ਟॉक ਤੇ ਆਈਏ ਹੁਣ ਮੈਂ ਬੇਸ਼ੱਕ ਐਫਰਟਸ ਕਰਾਂ ਜੀ ਅਗਰ ਉਹ ਆਣਾ ਹੀ ਨਹੀਂ ਚਾਹ ਰੀ ਉਹ ਬੈਠਣਾ ਹੀ ਨਹੀਂ ਸੀ ਚਾਹ ਰੀ ਤੇ ਹੁਣ ਇਹਦੇ ਚ ਦੱਸੋ ਮੇਰਾ ਕਸੂਰ ਚਲੋ ਅਸੀਂ ਇਸ ਤਰ੍ਹਾਂ ਕਰਦੇ ਆ ਪੰਜਾਬੀ ਵਿਰਾਸਤ ਤੇ ਮਾਧਿਅਮ ਦੇ ਸਮੰਚ ਦੇ ਥਰੂ ਤੁਹਾਡੀ ਆਵਾਜ਼ ਵਿੱਚ ਅਸੀਂ ਉਹਨਾਂ ਇੱਕ ਸੱਦਾ ਪੇਸ਼ ਕਰਦੇ ਆ ਕਿ ਉਹ ਅਗਲੇ ਕੁਝ ਦਿਨਾਂ ਵਿੱਚ ਆ ਕੇ ਰਕਾਬ ਗੰਗ ਗੁਰਦਾਰਾ ਸਾਹਿਬ ਆਪਜੀ ਦੇ ਨਾਲ ਸਾਹਮਣੇ ਆਮੋ ਸਾਹਮਣੇ ਬੈਠ ਕੇ ਟੇਬਲ ਟॉक ਕਰੇ ਤੇ ਇਸ ਮਸਲੇ ਦਾ ਹੱਲ ਕੀਤਾ ਜਾਵੇ ਹੋ ਸਕਦਾ ਹੈ ਬਿਲਕੁਲ ਬਿਲਕੁਲ ਨਹੀਂ ਭੁੱਲਣ ਹਾਂ ਰਾਂ ਕੀ ਆਪ ਜੀ ਭੁੱਲਣ ਹਾਂ ਰਾਂ ਮਹਾਰਾਜਾ ਬਖਸ਼ਦਾ ਕੀ ਆਪ ਜੀ ਕਹਿ ਸਕਦੇ ਹੋ ਉਹਨਾਂ ਨੂੰ ਅਰਦਾਸ ਕਰੇ ਮੈਂ ਨਿਰਗੁਣ ਮੇਰੀ ਮਾਇਆ ਆਪ ਲਣ ਲਾਇ ਲਈ ਉਹ ਕੋ ਆਪਣੀ ਲੜਲਾ ਲੈ ਗੈਨ ਨੂੰ ਤੁਸੀਂ ਕੋਣ ਹੁੰਦੇ ਆ ਨਹੀਂ ਮੇਰਾ ਮਤਲਬ ਕਹਿੰਦਾ ਕਿ ਕੀ ਆਪ ਜੀ ਆਪਣੀ ਜ਼ੁਬਾਨੀ ਆਪਣੇ ਸ਼ਬਦਾਂ ਦੇ ਰਹੀਂ ਇਸ ਮੰਚ ਦੇ ਰਹੀਂ ਉਹਨੂੰ ਸਦਾ ਦੇ ਸਕਦੇ ਹੋ ਕਿ ਆ ਜਾ ਬਿਲਕੁਲ ਬਿਲਕੁਲ ਆ ਕੇ ਬੈਠ ਕੇ ਗੱਲ ਕਰੇ ਸਿੱਖਣ ਵਾਲੇ ਨੂੰ ਸਿੱਖਣ ਦੀ ਚਾਹ ਵੀ ਤੇ ਹੋਣੀ ਬਹੁਤ ਜ਼ਰੂਰੀ ਹੈ ਨਾ ਪੈਨ ਜੀ ਜੇ ਉਹਦੇ ਅੰਦਰ ਚਾਹਤ ਹੈ ਤੇ ਸਾਡੀਆਂ ਬਾਹਾਂ ਤੇ ਅੱਜ ਵੀ ਉਸ ਉਹ ਬਾਣੀ ਪੜਨ ਵਾਲੀ ਬੱਚੀ ਹੈ ਠੀਕ ਹੈ ਗੁਰੂ ਨਾਲ ਜੁੜਨ ਵਾਲੀ ਅਗਰ ਬੱਚੀ ਆ ਤਾਂ ਮਨਚ ਭਾਵਨਾ ਆਂਦੀ ਸਾਡੀਆਂ ਬਾਹਾਂ ਅੱਜ ਵੀ ਖੁੱਲੀਆਂ ਨੇ ਆਸੀ ਆਪਣੀ ਬੱਚੀ ਨੂੰ ਆਪਣੇ ਗਲੇ ਲਗਾਵਾਂਗੇ ਔਰ ਜਿਹੜੀ ਸਮੱਸਿਆ ਉਹ ਹੈ ਸਾਡੇ ਅਸੀਂ ਬੈਠ ਕੇ ਹੱਲ ਕਰ ਕੋਈ ਦਿੱਕਤ ਨਹੀਂ ਜੀ ਆਇਆਂ ਨੂੰ ਸੋ ਬਿਲਕੁਲ ਜੀ ਤਰਨਵਾਦ ਕਰਦੀ ਆ ਬਿਲਕੁਲ ਜੀ ਬੀਬੀ ਤਰਵਿੰਦਰ ਕੌਰ ਜੀ ਨੇ ਬਿਲਕੁਲ ਖੁੱਲਾ ਸੱਦਾ ਦਿੱਤਾ ਹੁਣ ਬੀਬੀ ਪ੍ਰਬਲਿੰਨ ਕੌਰ ਜੀ ਨੂੰ ਆਪ ਜੀ ਜਾਓ ਇਨਨਾ ਨਾ ਬੈਠੋ ਜੋ ਵੀ ਤੁਹਾਡੀ ਪ੍ਰੋਬਲਮ ਸ ਹੈ ਕਿੰਨੇ ਤੁਸੀਂ ਇਨਨਾ ਨਾ ਬੈਠ ਕੇ ਸોર્ટ ਆਊਟ ਕਰ ਸਕਦੇ ਹੋ ਖੁੱਲੇ ਟੇਬਲ ਤੇ ਬੈਠੋ ਗੱਲਬਾਤ ਕਰੋ ਆਪਣੇ ਵਿਚਾਰ ਰੱਖੋ ਆਪਣੀ ਪ੍ਰੋਬਲਮਸ ਦਾ ਦੱਸੋ ਸੋ ਗੱਲਬਾਤ ਕਰੋ ਤਾਂ ਕਿ ਇਹ ਵਿਵਾਦ ਛੇਤੀ ਤੋਂ ਛੇਤੀ ਖਤਮ ਹੋ ਜਾਵੇ ਕਿਉਂਕਿ ਇੱਕ ਬੋਲਦਾ ਕਿ ਦਸਾਂ ਨੂੰ ਇਹਦਾ ਜਵਾਬ ਦੇਣਾ ਪੈਂਦਾ ਸੋ ਬੀਬੀ ਤਰਿੰਦਰਕੌਰ ਖਾਲਸਾ ਜੀ ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਕੁਝ ਆਖਰੀ ਗੱਲ ਤੁਸੀਂ ਕਹਿਣਾ ਚਾਹੁੰਦੇ ਕੋਈ ਸਨੇਹ ਦੇਣਾ ਚਾਹੁੰਦੇ ਸਾਡੇ ਮਾਧਿਅਮ ਦੇ ਰਾਹੀਂ ਤਾਂ ਪਲੀਜ਼ ਦੇ ਸਕਦੇ ਹੋ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਵਾਗਤ ਕਰਦੀ ਹਾਂ ਮੈਂ ਆਪਜੀਤ ਇਹ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਇਹ ਪਹਿਲ ਕੀਤੀ ਹੈ ਕਿ ਇਹ ਤੇ ਇੱਕ ਦੂਸਰੇ ਨੂੰ ਆਮੋ ਆਮਣੇ ਗੱਲ ਕਰਕੇ ਇੱਕ ਮੌਕਾ ਦੇਣ ਦਾ ਔਰ ਅਸੀਂ ਇਸ ਇਹ ਜਿਹੜੀ ਕੌਂਟਰੋਵਰਸੀ ਹੋ ਰਹੀ ਇਹਨੂੰ ਠੱਲ ਪਾਣ ਦਾ ਮੈਂ ਬਹੁਤ ਬਹੁਤ ਚਰਨਜੀਤ ਕੌਰ ਪੈਂਜੀ ਸ਼ੁਕਰੀਆ ਅਦਾ ਕਰਦੀ ਆ ਇਸ ਤਰ੍ਹਾਂ ਅਗਰ ਪੰਥ ਦੇ ਵਿੱਚ ਮਿਲਾਨ ਵਾਲੀਆਂ ਸ਼ਖਸੀਅਤਾਂ ਹੋਣਗੀਆਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਕਦੇ ਸਿੱਖ ਨੂੰ ਸਿੱਖ ਮਾਰੇ ਤੇ ਬੰਦ ਕਦੇ ਨਾ ਹਾਰੇ ਵਾਲਾ 슬ੋਗਨ ਜਿਹੜਾ ਅਸੀਂ ਦੁਬਾਰਾ ਬੋਲ ਸਕਾਂਗੇ ਜੀ ਬਿਲਕੁਲ ਧੰਨਵਾਦ ਕਰਦੀ ਆ ਬੀਬੀ ਪਰਵਿੰਦਰ ਸਿੰਘ ਗੋਰਜੀ ਖਾਲਸਾ ਦਿੱਲੀ ਰਕਾਬਗਨ ਤੋਂ ਤੇ ਧੰਨਵਾਦ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੁਰੂ ਫਤਿਹ ਪਿਆਰਿਓ ਪਿਆਰਿਓ